ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਗਿੱਲਪੱਤੀ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਵੀ ਵੀਰੇ ਬਠਿੰਡਾ। ਵੀਡੀਓ ਨੂੰ ਦੋਸਤੋ ਲਾਸਟ ਤੱਕ ਦੇਖਿਓ, ਅੱਜ ਤੁਹਾਨੂੰ ਬਹੁਤ ਵਧੀਆ ਸ਼ੌਂਕ ਕਰਾਵਾਂਗੇ ਮੋਹਰਾ ਨਸਲ ਦੇ ਨਗੀਨਿਆਂ ਦਾ। ਇੱਕ ਬਾਈ ਨੇ ਦੂਸਰਾ ਸੂਆ ਵਿਚਾਲੇ ਖੜੀ ਹੈ ਜਿਹੜੀ ਆ ਝੋਟੀ ਸੇਲ ਕਰਨੀ ਆ। ਝੋਟੀ ਦਾ ਪਿਓ ਵੀ ਕੋਲ ਹੀ ਖੜਾ ਵੀਰੇ, ਘਰ ਦਾ ਬਾਈ ਨੇ ਪਾਲਿਆ ਹੋਇਆ। ਤੇ ਇਸੇ ਝੋਟੇ ਦੀ ਇੱਧਰ ਇੱਕ ਝੋਟੀ ਆ ਵਿਚਾਲੇ ਵਾਲੀ, ਆਹ ਦੂਜਾ ਸੂਆ ਵੀਰ ਕਹਿੰਦਾ ਬਾਈ ਜਗਸੀਰ ਸਿੰਘ ਸੀਰੇ ਦੇ ਘਰੋਂ ਵੀਡੀਓ ਆ, ਪਿੰਡ ਗਿੱਲਪੱਤੀ ਆ। ਇਹ ਬਾਈ ਕਹਿੰਦਾ ਆਪਾਂ ਇੱਕ ਸੇਲ ਕਰਨੀ ਆ। ਜਾਨਵਰ ਹੋਰ ਵੀ ਆ ਵੀਰ ਕੋਲੇ, ਆ ਦੇਖੋ ਘਰੇ ਜਮਾ ਇੱਕ ਘਰੇਲੂ ਕੰਮ ਆ ਤੇ ਬਰੀਡ ਤੇ ਬਾਈ ਦਾ ਕੰਮ ਆ। ਇਹੋ ਜਿਹੇ ਪਸ਼ੂ ਦੋਸਤੋ ਟਾਵੇਂ ਟਾਵੇਂ ਘਰਾਂ ਚੋਂ ਨਿਕਲਦੇ ਆ, ਹਰੇਕ ਘਰੇ ਦੋਸਤੋ ਮੋਹਰਾ ਨਸਲ ਤਿਆਰ ਨਹੀਂ ਹੁੰਦੀ। ਤੇ ਆਜੋ ਆਪਾਂ ਮਾਲਕ ਨਾਲ ਗੱਲਬਾਤ ਕਰਦੇ ਆ, ਆ ਝੋਟੀ ਬਾਰੇ ਡਿਟੇਲ ਲਵਾਂਗੇ, ਬਾਕੀ ਕਿਹੜੇ ਦਾ ਕੀ ਰਿਕਾਰਡ ਆ ਹਨਾ ਵੀਰੇ। ਆਇਆ ਸੀਰੇ ਬਾਈ ਵੀਡੀਓ ਦੇ ਸਾਹਮਣੇ ਆ ਜਾ।
ਹਾਂਜੀ,
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਿੰਡ ਬਾਈ ਆਪਣਾ ਗਿੱਲਪੱਤੀ, ਬਠਿੰਡੇ ਤੋਂ ਜਦੋਂ ਗੋਨਿਆਂ ਨੂੰ ਜਾਂਦੇ ਆ ਮੇਨ ਰੋਡ ਦੇ ਉੱਤੇ ਹੀ ਹਨਾ।
ਹਾਂਜੀ, ਗਿੱਲਪੱਤੀ ਮੇਨ ਰੋਡ ਤੇ, ਮੇਨ ਤੇ।
ਠੀਕ ਆ। ਸੀਰੇ ਬਾਈ ਆਹ ਝੋਟੀ ਕਿੰਨਵਾਂ ਸੂਆ ਸੁੰਦੀ ਆ?
ਇਹ ਦੂਜਾ ਸੂਆ ਸੂਗੀ ਬਾਈ ਜੀ ਹੁਣ।
ਦੂਜਾ ਸੂਆ ਸੂਗੀ।
ਹਾਂਜੀ, ਅੱਜ ਇਹਦੇ 5-6 ਦਿਨ ਰਹਿ ਗਏ ਬਾਈ ਜੀ ਇਹਦੇ।
ਅੱਜ ਕਿੰਨੇ ਦਿਨ ਰਹਿ ਗਏ ਇਹਦੇ? 5-6 ਦਿਨ ਰਹਿ ਗਏ।
ਹਾਂਜੀ ਹਾਂਜੀ।
ਪਿਓ ਇਹਦਾ ਆਹ ਕੋਲ ਹੀ ਖੜਾ ਗਾ,
ਹਾਂ, ਪਿਓ ਇਹ ਆਪਣਾ ਸੁਲਤਾਨ ਦਾ ਬੱਚਾ ਜੀ, ਆਪਣਾ ਇਹ ਆਪਣਾ ਪਾਲਿਆ ਹੋਇਆ।
ਬੁੱਢੇ ਖੇੜੇ ਵਾਲੇ ਸੁਲਤਾਨ ਦਾ ਇਹ, ਸੁਲਤਾਨ ਦਾ ਇਹ ਆਪ ਆ ਗਿਆ, ਉਹਦੀ ਇਹ ਕੱਟੀ ਆ।
ਹਾਂ, ਵੱਡੇ ਖੇੜੇ ਵਾਲੇ ਸੁਲਤਾਨ ਦਾ ਜੀ। ਹਾਂਜੀ, ਉਹਦੀ ਕੱਟੀ ਆ। ਹਾਂਜੀ, ਇਹ ਬਾਈ 15 ਲੀਟਰ ਦੁੱਧ ਦਿੱਤਾ ਇਹਨੇ ਆਪਣੇ ਕੋਲੇ।
ਪਹਿਲਣ ਨੇ ਵੀਰੇ ਤੇਰੇ ਕੋਲੇ ਕਿੰਨਾ ਕੁ ਦੁੱਧ ਦਿੱਤਾ? ਪਹਿਲਣ ਨੇ ਜਮਾ ਸਹੀ।
ਹਾਂਜੀ ਹਾਂਜੀ। ਹਾਂ ਹਾਂ, 15 ਲੀਟਰ ਜਮਾ ਜੀ।
ਠੀਕ ਹੈ।
ਹਾਂ, ਹਾਂਜੀ ਹਾਂਜੀ।
ਹੁਣ ਦੂਜਾ ਸੂਆ ਸੂਗੀ ਵੀ ਤਕਰੀਬਨ ਦਿਨ ਕਿੰਨੇ ਰਹਿ ਗਏ ਅੱਜ?
ਹੁਣ ਹਾਂ,
4-5।
ਇਹ 4-5 ਦਿਨ ਰਹਿ ਗਏ ਜੀ।
ਠੀਕ ਆ, ਠੀਕ ਆ।
ਆਹ ਇਹਦੀ ਪਹਿਲਣ ਝੋਟੀ ਆ, ਮਤਲਬ ਜਿਹੜੀ ਖੜੀ ਹੈ ਜੀ ਆ ਹੁਣ ਇਹ ਪਹਿਲਣ ਆ ਗਈ ਝੋਟੀ, ਆਪਣੇ ਸਾਹਮਣੇ ਦੀ ਆ ਬੱਚੀ ਇਹ।
ਇਸੇ ਸਾਹਣ ਦੀ ਇਹਦੀ ਕੱਟੀ ਆਹਾ ਹਨਾ, ਪਿਛਲੇ ਸੂਏ ਦੀ।
ਹਾਂ, ਇਹ ਪਹਿਲਣ ਆ ਜੀ। ਹਾਂਜੀ ਹਾਂਜੀ ਹਾਂਜੀ, ਪਿਛਲੇ ਸੂਏ ਦੇ। ਹਾਂਜੀ,
ਠੀਕ ਆ, ਠੀਕ ਆ। ਸੀਰੇ ਬਾਈ ਗੱਬਣ ਕਿਹੜੇ ਤੋਂ ਇਹ ਆਪਣੀ?
ਇਹ ਕੋਹੀਨੂਰ ਤੋਂ ਗੱਭਣ ਆ ਜੀ।
ਕੋਹੀਨੂਰ ਤੋਂ, ਲక్ష్ਮੀ ਡੇਅਰੀ ਫਾਰਮ ਵਾਲੇ ਵੀਰੇ ਕੋਹੀਨੂਰ ਤੋਂ ਇਹ ਗੱਬਣ ਆ।
ਹਾਂ, ਕੋਹੀਨੂਰ। ਹਾਂਜੀ ਹਾਂਜੀ।
ਉਹ ਕੱਟੀ ਵੀ ਇਹਦੀ ਆ, ਉਹਨੇ ਕਿੰਨਾ ਕੁ ਪਾਤਾ ਪਹਿਲਾਂ ਨੇ ਇਹਦਾ?
ਇਹ ਬਾਈ ਹੁਣ ਆਪਣੇ ਕੋਲੇ ਹੈਗਾ 11-12 ਕਿਲੋ ਦੁੱਧ ਤਿਆਰ ਆ, ਪਹਿਲਾਂ 20-25 ਦਿਨ ਹੋ ਗਏ ਸੂਈ ਨੂੰ ਜੀ।
ਠੀਕ ਆ, ਠੀਕ ਆ।
ਹਾਂਜੀ,
ਤੇ ਆਹ ਹੁਣ ਕਿੰਨੇ ਦੰਦ ਹੋ ਗਈ ਆ, ਆਪਣੀ ਉਮਰ ਦੀ ਕਿੰਨੀ ਕੁ ਹੋਊ?
ਇਹਦੇ ਉਮਰ ਦਾ ਨੀ, ਦੰਦ ਬਾਰੇ ਨਹੀਂ ਬਾਈ ਜੀ ਮੈਨੂੰ ਜਾਣਕਾਰੀ ਵੈਸੇ ਊਂ।
ਠੀਕ ਆ, ਠੀਕ ਆ, ਘਰੇਲੂ ਕੰਮ ਹੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਦੋਸਤੋ ਬਾਈ ਨੇ ਆਹ ਝੋਟੀ ਸੇਲ ਕਰਨੀ ਆ, ਬਾਕੀ ਮੈਂ ਖੋਲ ਕੇ ਤੋਰ ਕੇ ਤੁਹਾਡਾ ਸ਼ੌਂਕ ਕਰਾਉਂਗਾ, ਬਾਅਦ ਚੋਂ ਆਪੇ ਝੋਟੇ ਬਾਰੇ ਕਰਾਂਗੇ ਗੱਲਬਾਤ। ਇਹਨੂੰ ਖੋਲ ਲਈਏ ਫਿਰ ਵੀਰੇ, ਟਕਾ ਨਾ ਤੋਰ ਲਈ, ਜੇ ਬਾਹਲਾ ਡਰਦੀ ਆ ਤਾਂ ਕੋਈ ਚੱਕਰ ਨਹੀਂ ਵੀਰੇ।
ਹਾਂਜੀ ਹਾਂਜੀ ਬਾਈ, ਉਹਦਾ ਡੰਡਾ ਲਈ ਮਾੜਾ ਜਿਹਾ,
ਬਾਕੀ ਤੁਸੀਂ ਕੁਆਲਿਟੀ ਚੈੱਕ ਕਰੋ ਬਾਈ, ਮੋਹਰਾ ਨਸਲ ਦੀ ਪਹਿਲਾ ਸੂਆ ਬਾਈ ਕਹਿੰਦਾ ਇਹਨੇ ਜਿਹੜਾ ਦੁੱਧ ਦਿੱਤਾ 14-15 ਕਿਲੋ ਖੁੱਲਾ ਡੁੱਲਾ, ਬਹੁਤ ਸੋਹਣਾ ਦੁੱਧ ਪਾਇਆ।
ਗੇਟ ਖੋਲਣ ਦਾ ਖੋਲ ਲੈਂਦਾ,
ਡਰਦੀ ਹੈ ਥੋੜੀ ਜਿਹੀ ਮੇਰੇ ਤੋਂ, ਟਕਾ ਨਾਲ ਹੀ ਤੋਰੀ ਵੀਰੇ।
ਬਾਹਰ ਖੋਲ ਦੇ ਬਾਈ। ਉਹ ਇੱਟ ਲੱਗੀ ਇੱਧਰ ਮਾਰਨਾ ਸਵਾ ਕਿੱਧਰ।
ਆਹ ਕਰੋ ਵੀਰੇ ਚੈੱਕ, ਆਹ ਦੇਖੋ ਵੀਰੇ ਤੋਰ ਕੇ ਤੁਹਾਨੂੰ ਦਿਖਾ ਦਿੰਦਾ ਮੈਂ। ਥੋੜੀ ਜਿਹੀ ਜਗ੍ਹਾ ਦੀ ਤੰਗੀ ਆ, ਨਹੀਂ ਆਪਾਂ ਘਰੇ ਪੂਰੇ ਵਧੀਆ ਗੇੜੇ ਗੂੜੇ ਦਵਾਉਂਦੇ, ਹੋ ਸਕਿਆ ਤਾਂ ਗਲੀ 'ਚ ਬਾਹਰ ਲੈ ਜਾਂਗੇ। ਥੋੜਾ ਡਰਦਾ ਪਸ਼ੂ ਬਾਹਰ ਕਿਤੇ ਬਾਈ ਵਰਗੇ ਕਹਿੰਦੇ ਕੱਢੇ ਨਹੀਂ, ਵਿਹੜੇ ਭੀੜੇ ਦਾ ਥੋੜਾ ਜਿਹਾ ਆਹੀ ਕਾਰਨ ਆ। ਬਾਕੀ ਦੋਸਤੋ ਨਗੀਨਾ ਹੀ ਕਹਿ ਦਈਏ ਆਪਾਂ, ਉਹ ਚੀਜ਼ ਆ। ਟਾਵੇਂ ਟਾਵੇਂ ਘਰਾਂ ਚੋਂ ਇਹੋ ਜਿਹੀਆਂ ਝੋਟੀਆਂ। ਲੈ ਬਾਈ ਤੁਹਾਨੂੰ ਗਲੀ 'ਚ ਤੋਰ ਕੇ ਦਿਖਾ ਦਿੰਦੇ ਆਪਾਂ, ਥੋੜੀ ਜਿਹੀ ਵਿਹੜੇ 'ਚ ਨਾ ਤੰਗੀ ਸੀ ਜਗ੍ਹਾ ਦੀ ਹੋਈ ਬਾਈ, ਥੋੜਾ ਸਾਈਡ ਤੇ।
ਆ ਜਾਓ, ਆ ਜਾਓ, ਹੱਕ ਦੇ ਸਵੇ,
ਕੋਈ ਨਹੀਂ, ਮੇਰੇ ਤੋਂ ਤਾਂ ਆਪੇ ਡਰੂਗੀ ਇਹ।
ਹੱਕ ਦੇ।
ਆਹ ਦੇਖੋ ਵੀਰੇ, ਲੇਵੇ ਦੀ ਕੁਆਲਿਟੀ ਚੈੱਕ ਕਰੋ ਝੋਟੀ ਦੀ। ਆਹ ਦੇਖੋ ਬਾਈ, ਗਲੀ 'ਚ ਤੋਰ ਕੇ ਦਿਖਾ ਦਿੰਨਾ ਤੁਹਾਨੂੰ। ਘਰੇ ਥੋੜੀ ਜਿਹੀ ਜਗ੍ਹਾ ਦੀ ਤੰਗੀ ਕਰਕੇ ਨਾ, ਤੇ ਝੋਟੀ ਕਦੇ ਕੱਢੇ ਨਹੀਂ ਹਨਾ ਬਾਈ ਬਾਹਰ ਬੂਰ ਪਸ਼ੂ, ਤਾਂ ਕਰਕੇ ਥੋੜਾ ਉੱਪਰਾ ਕਰਦੀ ਆ, ਡਰ ਡਰ ਕੇ ਸਹਿਮ ਕੇ ਤੁਰਦੀ ਆ।
ਕੱਢੇ ਨਹੀਂ ਪਸ਼ੂ। ਹਾਂਜੀ,
ਝੋਟੀ ਬਹੁਤ ਸੋਹਣੀ ਆ ਯਾਰ ਬਾਈ। ਝੋਟੀ ਦਾ ਪਿਓ ਵੀਰ ਹੋਰਾਂ ਦੇ ਕੋਲ ਹੀ ਖੜਾ ਹੈਗਾ। ਦੂਜਾ ਸੂਆ ਇਹਨੇ ਸੂਣਾ ਵੀਰੇ। ਆਹ ਕਰੋ ਚੈੱਕ, ਡਰੀ ਪਈ ਆ ਯਾਰ ਬਾਹਲੀ।
ਆਇਆ ਪੁੱਤ ਆਇਆ।
ਕੋਈ ਨਹੀਂ, ਕੋਈ ਨਹੀਂ, ਟਿਕਾ ਨਾ ਲਿਆ ਅੰਦਰ। ਅੰਦਰ ਖੜ ਕੇ ਕਰਦੇ ਆ ਇਹਦੇ ਬਾਰੇ ਗੱਲਾਂ ਬਾਤਾਂ, ਤੇ ਪਸ਼ੂ ਤੁਹਾਨੂੰ ਮੈਂ ਦੂਜੇ ਵੀ ਦਿਖਾਉਣਾ ਬਾਈ ਦੇ। ਕੋਈ ਨਹੀਂ ਯਾਰ ਬਾਈ, ਅੰਦਰ ਲੈ ਚੱਲ, ਡਰੀ ਬਾਹਲੀ ਜਾਂਦੀ ਆ। ਕਈ ਵਾਰੀ ਪਸ਼ੂ ਹੁੰਦਾ ਭੱਜ ਭੁੱਜ ਕੇ ਸੱਟ ਪੇਟ ਨਾ ਖਾ ਲੇ।
ਖਾਸ
ਟਿਕਾ ਨਾ ਲੈ ਚੱਲੀ ਅੰਦਰ। ਆਹ ਲੈ ਕਰੋ ਲੇਵੇ ਦੀ ਚੈੱਕ।
ਆਇਆ ਰੋਣਾ, ਆਇਆ
ਬਾਕੀ ਤੁਹਾਨੂੰ ਮੈਂ ਖੜੀ ਤੇ ਕੈਮਰਾ ਮਾਰ ਕੇ ਪੂਰੀ ਗੌਰ ਨਾਲ ਦਿਖਾ ਦੂੰ ਵੀਰੇ। ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਹੋਈ, ਨੰਬਰ ਬਾਈ ਸੀਰੇ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਆਹ ਦੇਖੋ, ਉੱਥੇ ਹੀ ਲੈ ਚੱਲ ਬਾਈ। ਕਰੋ ਬਾਈ ਜੀ ਚੈੱਕ।
ਅਗਾਂਹ ਹੋ ਜਾ ਮਾੜੀ ਜੀ ਗਾਂਹ।
ਇਹੋ ਜਿਹੇ ਪਸ਼ੂ ਟਾਵੇਂ ਟਾਵੇਂ ਘਰਾਂ 'ਚ ਸੱਜਣੋ ਹਨਾ, ਹਰੇਕ ਘਰੇ ਕੋਈ ਇਹ ਚੀਜ਼ਾਂ ਤਿਆਰ ਨਹੀਂ ਹੁੰਦੀਆਂ।
ਬਸ ਕੋਈ ਨਹੀਂ।
ਸੀਰੇ ਬਾਈ ਭਾਅ ਕੀ ਕਰੇਗਾ ਫਿਰ ਇਹਦਾ ਜਾਇਜ਼ ਜੱਜ? ਨਸਲ ਆ, ਚੱਲ ਮਿਹਨਤ ਆ ਤੇਰੀ ਕੀ ਹੈ।
ਹਾਂਜੀ ਹਾਂਜੀ ਬਾਈ ਜੀ, ਇਹ 2,60,000 ਆ ਬਾਈ।
2,60,000, 2,60,000 ਦੋਸਤੋ ਬਾਈ ਨੇ ਇਹਦਾ ਮੁੱਲ ਕਰਿਆ।
ਹਾਂਜੀ ਹਾਂਜੀ।
ਦੁੱਧ ਕਿੰਨਾ ਕੁ ਪਾਜੂ ਸੀਰੇ ਐਤਕੀ ਬਾਈ?
ਦੁੱਧ ਬਾਈ ਸੇਵਾ ਤੇ ਆਪਣੇ ਕੋਲ ਜਿੰਨਾ ਦਿੱਤਾ ਆਪਾਂ ਤੁਹਾਨੂੰ ਦੱਸਦਾ, ਗਾਂ ਅਗਲਾ ਜੇ ਪਾਊਗਾ ਵੀ 17-18 ਲੀਟਰ ਦੇ ਸਕਦੇ, ਆਪਣੇ ਕੋਲ ਇਹਨੇ ਇੰਨਾ ਦਿੱਤਾ ਹੈਗਾ ਤੇ 15 ਕਿਲੋ।
ਹਾਂ, ਪਹਿਲਣ ਨੇ ਆਪਣੇ ਕੋਲੇ 14 ਤੋਂ 15 ਦੇ ਵਿੱਚ।
ਹਾਂ, ਇਹਨਾਂ ਦਿੱਤਾ ਆਪਣੀ। ਹਾਂ, ਇਹਨੇ 14-15 ਦਿੱਤਾ। ਹੁਣ ਗਾਂ ਅਗਲੇ ਦੇ ਮਤਲਬ ਉਸ ਕਰਨ ਤੇ ਹੈ, ਆਪਾਂ ਗੱਪ ਮਾਰ ਦਈਏ ਵੀ 20-25, ਹਾਂ ਵੀ ਗਾਂ ਅਗਲੇ ਦੇ ਪਾਉਣ ਕਰਨ ਤੇ ਹੈ, ਸਾਂਭਣ ਤੇ ਹੈ।
ਠੀਕ ਹੈ, ਠੀਕ ਹੈ। ਹਾਂ ਹਾਂ ਸਹੀ। ਤੇ ਦਿਨ ਰਹਿ ਗਏ ਤਕਰੀਬਨ ਦੋਸਤੋ 4-5 ਕਹਿੰਦਾ ਸੀ ਬਾਈ।
ਹਾਂਜੀ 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 ਹਾਂਜੀ।
ਮੁੱਲ ਆ ਗਿਆ 2,60,000। ਨੰਬਰ ਵੀਰ ਦਾ ਸ਼ਾਰਟ ਦੇ ਹੇਠਾਂ ਚੱਲੀ ਜਾਂਦਾ। ਆ ਕੱਟਾ ਕਿੰਨੀ ਕੁ ਉਮਰ ਦਾ ਹੋ ਗਿਆ ਆਪਣਾ?
ਇਹ 7 ਸਾਲ ਦਾ ਹੋ ਗਿਆ ਬਾਈ ਜੀ।
7 ਸਾਲਾਂ ਦਾ।
ਹਾਂਜੀ ਹਾਂਜੀ।
ਫਿਰ ਤਾਂ ਪਿੰਡ 'ਚ ਵੀ ਝੋਟੀਆਂ ਝੋਟੀਆਂ ਬਹੁਤ ਆ ਗਈਆਂ ਹੋਣਗੀਆਂ।
ਹਾਂ, ਕਾਫੀ ਸੋਹਣੇ ਆ, ਬਹੁਤ ਸੋਹਣੇ ਬੱਚੇ ਆਏ ਇਹਦੇ ਜੀ ਆਪਣੇ।
ਅੱਛਾ ਠੀਕ,
ਹਾਂਜੀ, ਆਹ ਬੱਚਾ ਇਹਦਾ ਪਹਿਲਾਂ ਆਪਣਾ ਆਇਆ ਵਾ, ਪਹਿਲਾਂ ਝੋਟੀ ਆ ਖੜੀ ਸਿਰੇ ਤੇ।
ਪਰਲੀ।
ਹਾਂਜੀ ਹਾਂਜੀ।
ਹਾਂ, ਇਹ ਦੋਨੇ ਭੈਣਾਂ ਇਹਦੀਆਂ ਹੀ ਆ, ਦੋਨੇ ਇਹਦੀਆਂ ਧੀਆਂ ਮੰਨ ਕੇ।
ਹਾਂ ਹਾਂ, ਇਹਦੀਆਂ ਹੀ ਝੋਟੀਆਂ। ਹਾਂਜੀ ਹਾਂਜੀ।
ਤੇ ਇਹਦੀ ਫੀਸ ਫਿਰ ਕੀ ਚੱਲਦੀ ਤੁਹਾਡੀ ਪਿੰਡ 'ਚ?
ਇਹ ਬਾਈ ਜੀ 1000 ਰੁਪਇਆ ਫੀਸ ਹੈ ਜੀ।
1000 ਰੁਪਿਆ।
ਹਾਂਜੀ ਹਾਂਜੀ
ਜੇ ਗਿੱਲ ਪੱਤੀ ਜਾਂ ਆਸੇ ਪਾਸੇ ਗੋਨਿਆਣਾ ਨੇੜੇ ਤੇੜੇ ਜਿਹੜੇ ਨੇ ਵੀ ਆਉਣਾ ਹੋਵੇ, ਫੋਨ ਕਰਕੇ ਬਾਈ ਨੂੰ ਆ ਜਿਓ।
ਹਾਂਜੀ ਹਾਂਜੀ ਹਾਂਜੀ
1000 ਰੁਪਿਆ ਬਾਈ ਇਹਦੀ ਫੀਸ ਲੈਂਦਾ। ਤੇ ਬਾਕੀ ਯਾਰ ਇਹੋ ਜਿਹੇ ਸੀਮਨਾਂ ਤੋਂ ਕਈ ਵਾਰੀ ਨਹੀਂ ਰਹਿੰਦੀਆਂ ਹਨਾ ਬਾਈ ਮੱਝਾਂ, ਅੱਜ ਕੱਲ੍ਹ ਆਮ ਹੀ ਗੱਲ ਆ ਵੀ ਟੀਕਿਆਂ ਤੋਂ ਪਸ਼ੂ ਨਹੀਂ ਰਹਿੰਦੇ।
ਹਾਂਜੀ ਹਾਂਜੀ ਹਾਂਜੀ
ਤਾਂ ਬਾਈ ਬੁੱਲ ਤੋਂ ਤੁਸੀਂ ਕ੍ਰਾਸ ਕਰਾਓਗੇ ਤਾਂ ਇਹੋ ਜਿਹੀਆਂ ਝੋਟੀਆਂ ਤੁਹਾਡੇ ਘਰੇ ਆਮ ਹੀ ਮਿਲ ਜਾਣਗੀਆਂ, ਪੈਦਾ ਹੋ ਜਾਣਗੀਆਂ।
ਹਾਂਜੀ ਹਾਂਜੀ। ਬਾਹਰ ਸਾਹਿਬ
7 ਸਾਲਾਂ ਦੀ ਉਮਰ ਆ ਦੋਸਤੋ। ਝੋਟਾ ਤੇ ਭਲਵਾਨ ਫਿਰ ਕੋਈ ਕੋਈ ਬੰਦਾ ਹੀ ਸਾਂਭਦਾ।
ਹਰੇਕ ਦੇ ਵੱਸ ਦੀ ਗੱਲ ਨਹੀਂ ਹੁੰਦੀ ਝੋਟਾ ਰੱਖਣਾ। ਪਿੰਡ 'ਚ ਦੋਸਤੋ ਇੱਕ ਦੋ ਘਰ ਹੀ ਹੁੰਦੇ ਆ ਦੁੱਧ ਵਾਲਾ ਪਸ਼ੂ, ਤਾਂ ਚਲੋ ਹਰੇਕ ਨੂੰ ਲੋੜ ਹੁੰਦੀ ਆ। ਇਹ ਬੰਦਾ ਕੋਈ ਸ਼ੌਂਕੀ ਜਿਹਾ ਰੱਖਦਾ, ਮਿਹਨਤ ਜੀ ਵਾਲਾ ਭਰਾ, ਤੇ ਵਾਹਿਗੁਰੂ ਦੀ ਕਿਰਪਾ ਨਾਲ ਝੋਟਾ ਨਾ ਕੈਮਰੇ ਦੇ ਜਮਾਂ ਸਕਰੀਨ ਦੇ ਵਿੱਚ ਫਿੱਟ ਹੋਇਆ ਪਿਆ। ਦੇਖੋ ਵੀਰੇ, ਆ ਇਹਦੀ ਧੀ ਆ ਗਈ ਕੋਹੀਨੂਰ ਤੋਂ, ਇਹ ਗੱਭਣ ਆ। ਜਿਹੜੇ ਵੀ ਮੇਰੇ ਭਰਾ ਨੂੰ ਪਸੰਦ ਆਊ, ਕੋਲੇ ਆ ਜਿਓ, ਆਪਦੀ ਜਿਵੇਂ ਮਰਜ਼ੀ ਤਸੱਲੀ ਕਰਕੇ ਬਾਈ ਨਾਲ ਤੁਸੀਂ ਸੌਦਾ ਕਰ ਸਕਦੇ ਹੋ। ਡਿਮਾਂਡ 2,60,000 ਰੁਪਈਆ। ਵੀਡੀਓ ਦੇਖਣ ਲਈ ਵੀਰੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।